ਬਾਬਾ ਬੁੱਢਾ ਜੀ ਦੀ ਅਨਸਬੰਸ ਪੀੜੀ ਦਰ ਪੀੜੀ ਗੁਰੂ ਸਹਿਬਾਨ ਦੀ ਸੇਵਾ ਕਰਨ ਵਾਲੇ ਬਾਬਾ ਬੁੱਢਾ ਜੀ ਦੇ ਵੰਸ ਬਾਰੇ ਵੱਡਮੁੱਲੀ ਜਾਣਕਾਰੀ ਵੀਰ ਬਾਬਾ ਬੁੱਢਾ ਜੀ ਰਮਦਾਸ ਤੇ ਜੋੜ ਮੇਲੇ ਮੌਕੇ ਸਾਡੀ ਖਾਸ ਪੇਸ਼ਕਸ਼ ਪਿੰਡ ਕੱਥੋਂ ਨੰਗਲ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਪਿਤਾ ਪਾਈ ਸੁੱਗਾ ਜੀ ਦੇ ਘਰ ਤੇ ਮਾਤਾ ਗੌਰਾਂ ਜੀ ਦੀ ਪਵਿੱਤਰ ਕੋਖੋਂ ਜਨਮੇ ਬਾਬਾ ਬੁੱਢਾ ਜੀ ਦੀਆਂ 10 ਪੀੜੀਆਂ ਨੇ ਗੁਰੂ ਘਰ ਦੀ ਸੇਵਾ ਨਿਭਾਈ ਅਤੇ 6 ਪੀੜੀਆਂ ਨੇ ਗੁਰੂ ਸਹਿਬਾਨ ਦੇ ਦਰਸ਼ਨ ਕਰਦੇ ਆ ਗੁਰਤਾ ਗੱਦੀ ਤਿਲਕ ਦੀ ਰਸਮ ਅਦਾ ਕੀਤੀ ਸੀ ਆਪ ਜੀ ਦਾ ਬਚਪਨ ਦਾ ਨਾਮ ਬੂੜਾ ਸੀ ਪਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਆਪ ਜੀ ਦੀਆਂ ਸਿਆਣੀਆਂ ਗੱਲਾਂ ਸੁਣੀਆਂ ਤਾਂ ਗੁਰੂ ਜੀ ਨੇ ਆਪ ਜੀ ਦਾ ਨਾਮ ਬੁੱਢਾ ਰੱਖਿਆ ਸੀ ਬਾਬਾ ਬੁੱਢਾ ਜੀ ਦਾ ਵਿਆਹ ਅਚਲ ਪਿੰਡ ਦੇ ਜ਼ਿਮੀਦਾਰ ਦਿੱਤੀ ਬੀਬੀ ਮਿਰੋਵਾ ਜੀ ਦੇ ਨਾਲ ਹੋਇਆ ਤੇ ਆਪ ਜੀ ਦੇ ਘਰ ਚਾਰ ਪੁੱਤਰਾਂ ਭਾਈ ਸੁਧਾਰੀ ਜੀ ਭਾਈ ਪਿਖਾਰੀ ਜੀ ਭਾਈ ਮੈਮੋ ਜੀ ਅਤੇ ਭਾਈ ਭਾਨਾ ਜੀ ਨੇ ਜਨਮ ਲਿਆ। ਬਾਬਾ ਬੁੱਢਾ ਜੀ ਤੋਂ ਬਾਅਦ ਉਹਨਾਂ ਦੇ ਛੋਟੇ ਸੁਪੁੱਤਰ ਭਾਈ ਭਾਨਾ ਜੀ ਨੇ ਸ੍ਰੀ ਗੁਰੂ ਹਰ राय ਸਾਹਿਬ ਨੂੰ ਗੁਰਤਾ ਗੱਦੀ ਦਾ ਤਿਲਕ ਲਾ ਕੇ ਆਪਣੀ ਖਾਨਦਾਨੀ ਸੇਵਾ ਪਰੰਪਰਾ ਜਾਰੀ ਰੱਖੀ ਸੀ। ਭਾਈ ਭਾਨਾ ਜੀ ਤੋਂ ਬਾਅਦ ਗੁਰੂ ਘਰ ਦੀ ਸੇਵਾ ਉਹਨਾਂ ਦੇ ਛੋਟੇ ਸੁਪੁੱਤਰ ਭਾਈ ਸਰਵੰਨ ਜੀ ਨੇ ਨਿਭਾਈ ਤੇ ਉਹਨਾਂ ਤੋਂ ਬਾਅਦ ਸੇਵਾ ਦੀ ਪਰੰਪਰਾ ਨੂੰ ਬਾਬਾ ਬੁੱਢਾ ਜੀ ਦੇ ਪੜਪੋਤੇ ਅਤੇ ਭਾਈ ਸਰਵੰਨ ਜੀ ਦੇ ਸੁਪੁੱਤਰ ਭਾਈ ਚੰਡਾ ਜੀ ਨੇ ਜਾਰੀ ਰੱਖਦੇ ਹਾਂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਗੁਰਗੱਤੀ ਰਸਮ ਪੂਰੀ ਕੀਤੀ ਸੀ ਅਸੀਂ ਤੁਹਾਨੂੰ ਦੱਸ ਦਈਏ ਕਿ ਭਾਈ ਝੰਡਾ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਜੰਗਾ ਵਿੱਚ ਵੀ ਹਿੱਸਾ ਲਿਆ ਸੀ ਭਾਈ ਝੰਡਾ ਜੀ ਤੋਂ ਬਾਅਦ ਬਾਬਾ ਬੁੱਢਾ ਜੀ ਦੇ ਖਾਨਦਾਨ ਵਿੱਚੋਂ ਪੰਜਵੇਂ ਅਸਥਾਨ ਤੇ ਭਾਈ ਗੁਰਦਿੱਤਾ ਜੀ ਨੇ ਗੁਰੂ ਘਰ ਦੀ ਸੇਵਾ ਨਿਭਾਈ ਸੀ ਜਿਸ ਸਮੇਂ ਆਪੇ ਗੁਰੂਬਾਣ ਬੈਠੇ ਪਖੰਡੀਆਂ ਨੇ 22 ਮੰਜੀਆਂ ਲਾਈਆਂ ਤਾਂ ਭਾਈ ਗੁਰਦਿੱਤਾ ਜੀ ਨੇ ਬੜੀ ਸਿਆਣਪ ਨਾਲ ਕੰਮ ਲਿਆ ਅਤੇ ਭਾਈ ਮੱਖਣ ਸ਼ਾ ਲੁਬਾਣਾ ਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਪ੍ਰਗਟ ਕਰਨ ਤੋਂ ਬਾਅਦ ਹੀ ਗੁਰੂ ਜੀ ਦੀ ਗੁਰਤਾ ਗੱਦੀ ਰਸਮ ਪੂਰੀ ਕੀਤੀ ਸੀ ਭਾਈ ਗੁਰਦਿੱਤਾ ਜੀ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਜੀ ਦੀ 6ਵੀਂ ਵੰਸ਼ ਭਾਈ ਰਾਮ ਕੋਇਰ ਨੇ ਜਨਮ ਲਿਆ ਜਿਨ੍ਹਾਂ ਦਾ ਜਸ ਦੂਰ ਦੂਰ ਤੱਕ ਫੈਲਿਆ ਭਾਈ ਰਾਮ ਕੋਇਰ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਅੰਮ੍ਰਿਤ ਛੱਕ ਕੇ ਭਾਈ ਗੁਰਬਖਸ਼ ਸਿੰਘ ਬੜੇ ਸਨ ਰਾਮ ਕੋਇਰ ਤੋਂ ਬਾਅਦ ਬਾਬਾ ਬੁੱਢਾ ਜੀ ਦੀ 7ਵੀਂ 8ਵੀਂ 9ਵੀਂ ਅਤੇ 10ਵੀਂ ਪੀੜ੍ਹੀ ਵਿੱਚ ਭਾਈ ਮਿਹਰ ਸਿੰਘ ਭਾਈ ਸ਼ਾਮ ਸਿੰਘ ਭਾਈ ਕਾਨ ਸਿੰਘ ਅਤੇ ਭਾਈ ਸੁਜਾਨ ਸਿੰਘ ਨੇ ਰਮਦਾਸ ਵਿਖੇ ਵਾਰੀ-ਵਾਰੀ ਗੁਰੂ ਘਰ ਦੀ ਸੇਵਾ ਸੰਭਾਲੀ ਸੀ 10 ਪੀੜੀਆਂ ਤੱਕ ਲਗਾਤਾਰ ਪੀੜੀ-ਦਰ ਪੀੜੀ ਗੁਰੂ ਸਹਿਬਾਨ ਅਤੇ ਗੁਰੂ ਘਰ ਦੀ ਸੇਵਾ ਕਰਨ ਵਾਲੇ ਬ੍ਰह्म ਗਿਆਨੀ ਧੰਨ ਧੰਨ ਬਾਬਾ ਬੁੱਢਾ ਜੀ ਦੀ ਬੇਮਿਸਾਲ ਸ਼ਖਸੀਅਤ ਨੂੰ ਅਸੀਂ ਸਿਨਮਰ ਸਜਦਾ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ